ਹਰਿਆਣੇ ਤੇ ਪੰਜਾਬ ਵਿਚਾਲੇ ਪਾਣੀ ਦਾ ਵਿਵਾਦ ਲਗਾਤਾਰ ਚੱਲ ਰਿਹਾ ਤੇ ਹੁਣ ਇਹ ਮਾਮਲਾ ਜਿਹੜਾ ਹੈ ਉਹ ਹੋਰ ਵੀ ਭਖਦਾ ਹੋਇਆ ਨਜ਼ਰ ਆ ਰਿਹਾ। ਦੱਸਦੇ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਨੰਗਲ ਡੈਮ ਦੇ ਉੱਤੇ ਧਰਨਾ ਲਗਾ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕੋਲ ਕੋਈ ਇੱਕ ਵੀ ਬੂੰਦ ਜਿਹੜਾ ਪਾਣੀ ਵਾਧੂ ਨਹੀਂ ਹੈ ਹਰਿਆਣਾ ਨੂੰ ਦੇਣ ਲਈ, ਪਰ ਹਰਿਆਣਾ ਲਗਾਤਾਰ ਮੰਗ ਕਰ ਰਿਹਾ ਕਿ ਉਹਨਾਂ ਨੂੰ ਪਾਣੀ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਅੜੀ ਹੋਈ ਹੈ ਹਰਿਆਣਾ ਨੂੰ ਪਾਣੀ ਨਾ ਦੇਣ ਦੇ ਉੱਤੇ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਦੇ ਕੋਲ ਪਾਣੀ ਨਹੀਂ ਹੈ ਕਿ ਉਹ ਹਰਿਆਣਾ ਨੂੰ ਦੇਵੇ, ਜਿੰਨਾ ਹਰਿਆਣਾ ਨੂੰ ਦੇਣਾ ਚਾਹੀਦਾ ਸੀ ਉਹ ਪਹਿਲਾਂ ਹੀ ਦੇ ਚੁੱਕੇ ਨੇ ਤੇ ਹੁਣ ਹੋਰ ਵਾਧੂ ਪਾਣੀ ਪੰਜਾਬ ਹਰਿਆਣਾ ਨੂੰ ਨਹੀਂ ਦੇਵੇਗਾ। ਇਹ ਮਾਮਲਾ ਲਗਾਤਾਰ ਭਖਿਆ ਹੋਇਆ ਹੈ। ਬੀਤੀ ਸ਼ਾਮ ਬੀਬੀਐਮਬੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਗਏ ਸਨ ਕਿ ਉਹ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਉਹ ਹਰਿਆਣਾ ਨੂੰ ਦੇਵੇ, ਪਰ ਪੰਜਾਬ ਸਰਕਾਰ ਨੇ ਇਸ ਫੈਸਲੇ ਦਾ ਸਖਤ ਵਿਰੋਧ ਕੀਤਾ ਸੀ। ਅੱਜ ਸਵੇਰ ਤੋਂ ਹੀ ਨੰਗਲ ਡੈਮ ਦੇ ਉੱਤੇ ਭਾਰੀ ਮਾਤਰਾ ਦੇ ਵਿੱਚ punjab police ਤਾਇਨਾਤ ਕੀਤੀ ਗਈ ਹੈ। ਚਾਰੇ ਪਾਸੇ ਪੁਲਿਸ ਹੀ ਪੁਲਿਸ ਦੇਖਣ ਨੂੰ ਮਿਲ ਰਹੀ ਹੈ ਤੇ ਹੁਣ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਉੱਥੇ ਧਰਨਾ ਲਗਾ ਦਿੱਤਾ ਗਿਆ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਥੋੜੇ ਸਮੇਂ ਦੇ ਵਿੱਚ ਨੰਗਲ ਡੈਮ ਦੇ ਉੱਤੇ ਪਹੁੰਚਣਗੇ। ਹਰਜੋਤ ਬੈਂਸ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਵੱਲੋਂ ਕੰਟਰੋਲ ਰੂਮ ਦੀਆਂ ਚਾਬੀਆਂ ਲੈ ਲਈਆਂ ਗਈਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਕੋਲ ਇੱਕ ਬੂੰਦ ਵਾਧੂ ਪਾਣੀ ਨਹੀਂ ਹੈ ਹਰਿਆਣਾ ਨੂੰ ਦੇਣ ਲਈ ਤੇ ਹਰਿਆਣੇ ਨੂੰ ਪਾਣੀ ਜਿਹੜਾ ਪੰਜਾਬ ਨਹੀਂ ਦੇਵੇਗਾ। ਦੱਸਦੇ ਕਿ ਲਗਾਤਾਰ ਪੰਜਾਬ ਸਰਕਾਰ ਆਪਣੇ ਫੈਸਲੇ ਤੇ ਅੜੀ ਹੋਈ ਹੈ ਕਿ ਪੰਜਾਬ ਨੂੰ ਪੰਜਾਬ ਹਰਿਆਣੇ ਨੂੰ ਪਾਣੀ ਨਹੀਂ ਦੇਵੇਗਾ, ਪਰ ਲਗਾਤਾਰ ਹਰਿਆਣੇ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਬੀਤੀ ਸ਼ਾਮ ਇੱਕ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਰਾਜਸਥਾਨ, ਦਿੱਲੀ ਦੇ ਵੱਲੋਂ ਵੀ ਹਰਿਆਣੇ ਦਾ ਸਮਰਥਨ ਕੀਤਾ ਗਿਆ ਸੀ ਤੇ ਇਸ ਫੈਸਲੇ ਦਾ ਸਮਰਥਨ ਕੀਤਾ ਗਿਆ ਸੀ ਕਿ ਹਰਿਆਣੇ ਨੂੰ ਪਾਣੀ ਦੇਣਾ ਚਾਹੀਦਾ, ਪਰ ਪੰਜਾਬ ਨੇ ਇਸ ਦਾ ਵਿਰੋਧ ਕੀਤਾ ਤੇ ਅੱਜ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਇਸ ਦਾ ਸਖਤ ਵਿਰੋਧ ਕੀਤਾ ਗਿਆ ਤੇ ਉਹਨਾਂ ਨੇ ਇੱਕ ਟਵੀਟ ਕਰਦਿਆਂ ਕਿਹਾ ਸੀ ਕਿ ਭਾਜਪਾ ਹੁਣ ਵਿਰੋਧ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੇ। ਇਸ ਵਿਚਾਲੇ ਹਰਜੋਤ ਬੈਂਸ ਨੰਗਲ ਡੈਮ ਦੇ ਉੱਤੇ ਪਹੁੰਚਣ, ਉਹਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ ਤੇ ਵਿਰੋਧ ਕੀਤਾ ਜਾ ਰਿਹਾ ਜੋ ਫੈਸਲਾ ਬੀਬੀਐਮਬੀ ਦੇ ਵੱਲੋਂ ਕੀਤਾ ਗਿਆ ਹੈ। ਹਰਿਆਣੇ ਨੂੰ ਪਾਣੀ ਦੇਣ ਵਾਲਾ ਜੋ ਫੈਸਲਾ ਬੀਬੀਐਮਬੀ ਦੇ ਵੱਲੋਂ ਕੀਤਾ ਗਿਆ ਉਸ ਦਾ ਵਿਰੋਧ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਹਰਜੋਤ ਬੈਂਸ ਨੇ ਧਰਨਾ ਲਗਾ ਦਿੱਤਾ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਨੰਗਲ ਡੈਮ ਦੇ ਉੱਤੇ ਪਹੁੰਚ ਜਾਣਗੇ।
ਕੱਲ ਰਾਤੀ ਬੀਬੀਐਮਬੀ ਨੇ, ਕੇਂਦਰ ਸ਼ਾਸਿਤ ਬੀਜੇਪੀ ਸਰਕਾਰ ਨੇ, ਹਰਿਆਣਾ ਸ਼ਾਸਿਤ ਬੀਜੇਪੀ ਸਰਕਾਰ, ਰਾਜਸਥਾਨ ਸ਼ਾਸਿਤ ਬੀਜੇਪੀ ਸਰਕਾਰ ਨੇ ਪੰਜਾਬ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ। ਕਿਵੇਂ ਪੰਜਾਬ ਦਾ ਜਿਹੜਾ ਪਾਣੀਆਂ ਦਾ ਹੱਕ ਹੈ, ਪਚਾਸੀ ਸੌ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਇਲੀਗਲ ਤਰੀਕੇ ਦੇ ਨਾਲ ਦੇਣ ਦਾ ਜਿਹੜਾ ਹੈ ਫੈਸਲਾ ਕੀਤਾ। ਇਸ ਫੈਸਲੇ ਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ aam admi party ਦਾ ਹਰ ਇੱਕ ਸਿਪਾਹੀ ਇਸ ਫੈਸਲੇ ਦੇ ਖਿਲਾਫ ਖੜਾ ਤੇ ਅਸੀਂ ਆਪ ਇੱਥੇ ਮੌਕੇ ਤੇ ਪਹੁੰਚੇ। ਇਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਧਰਨੇ ਲੱਗੇ ਆ। aam admi party ਦਾ ਹਰ ਇੱਕ ਸਿਪਾਹੀ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੀ ਇੱਕ ਵੀ ਬੂੰਦ, ਇੱਕ ਵੀ ਡ੍ਰੌਪ ਆਫ ਵਾਟਰ ਜਿਹੜਾ ਹੈ ਇਲੀਗਲ ਤਰੀਕੇ ਨਾਲ ਹਰਿਆਣਾ ਨਹੀਂ ਲੈ ਕੇ ਜਾ ਸਕਦਾ।
ਅਸੀਂ ਮੌਕੇ ਦੇ ਉੱਤੇ ਇਸ ਵਕਤ ਨੰਗਲ ਡੈਮ ਤੇ ਖੜੇ ਹਾਂ। ਮੇਰੇ ਪਿੱਛੇ ਬਿਲਕੁਲ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ ਹੈ। ਇੱਥੋਂ ਭਾਵੇਂ ਰਾਤ ਨੂੰ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ, ਪਰ ਇੱਥੋਂ ਅਸੀਂ ਕੰਟਰੋਲ ਰੂਮ ਦਾ ਜਿਹੜਾ ਹੈ ਪੂਰਾ ਕੰਟਰੋਲ ਲੈ ਲੈ ਲਿਆ ਤੇ ਇੱਕ ਵੀ ਬੂੰਦ ਜੋ ਐਕਸਟਰਾ ਪਾਣੀ ਹੈ ਉਹ ਹਰਿਆਣੇ ਨੂੰ ਬਿਲਕੁਲ ਜਾਣ ਨਹੀਂ ਦਿੱਤੀ ਜਾਊਗੀ। ਸਖਤ ਹਦਾਇਤਾਂ ਇੱਥੇ ਐਕਸੀਅਨ ਬੀਬੀਐਮਬੀ ਦੇ ਐਕਸੀਅਨ, ਐਸਡੀਓ ਤੇ ਜੇਈ ਨੂੰ ਦੇ ਦਿੱਤੀਆਂ ਗਈਆਂ। ਪੂਰਾ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ ਜਿੱਥੋਂ ਵਾਟਰ ਰੈਗੂਲੇਟ ਹੁੰਦਾ, ਉਸ ਕਮਰੇ ਦੀ ਚਾਬੀ ਜਿਹੜੀ ਆ ਲੈ ਲਈ ਗਈ ਹੈ। ਇਹ ਪੰਜਾਬ ਦਾ ਇਹ ਮੁੱਦਾ ਇਹ ਹੈ ਕਿ ਪੰਜਾਬ ਦੇ ਪਾਣੀ ਜਿਹੜੀ ਹੈ ਸਾਡੀ ਲਾਈਫ ਲਾਈਨ ਹੈ, ਸਾਡੀ ਆਕਸੀਜਨ ਹੈ। ਪੰਜਾਬ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ। ਸਾਡੇ ਕੋਲ ਜਿਹੜੀ ਸਾਡੀ ਇਕਨੋਮੀ ਹੈ ਉਹ ਟੋਟਲੀ ਐਗਰੀਕਲਚਰ ਤੇ ਬੇਸ ਹੈ। ਜੇ ਸਾਡੇ ਖੇਤ ਪਾਣੀ ਤੋਂ ਵਾਂਝੇ ਹੋ ਗਏ ਤਾਂ ਪੰਜਾਬ ਖਤਮ ਹੋ ਜਾਊਗਾ। ਅਸੀਂ ਆਪਣੀ ਸਰਵਾਈਵਲ, ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਪਹਿਲੀ ਵਾਰੀ ਕਿਸੇ ਸਰਕਾਰ ਨੇ ਇਰੀਗੇਸ਼ਨ 'ਚ, ਮੈਂ ਅਗਰ ਅੱਜ ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ ਤੋਂ ਨਹਿਰਾਂ ਜਾਂਦੀਆਂ, ਪਰ ਸਾਡੇ ਇਹੀ ਪਿੰਡ, ਜਿਹੜੇ ਪਿੰਡ ਤੁਹਾਨੂੰ ਪਿੱਛੇ ਪਹਾੜਾਂ ਤੇ ਦਿਖਾਈ ਦੇ ਰਹੇ ਹੈ, ਇਹ ਪਿੰਡ ਪਾਣੀ ਤੋਂ ਵਾਂਝੇ ਰਹੇ ਪਿਛਲੇ ਪੰਜਾਹ, ਸੱਠ, ਸੱਤਰ ਸਾਲਾਂ ਤੋਂ। ਅੱਜ ਇਹਨਾਂ ਪਿੰਡਾਂ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ, ਸਾਡੇ ਚੰਗਰ ਇਲਾਕੇ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ। ਦਸ ਹਜ਼ਾਰ ਕਿੱਲੇ ਨੂੰ ਪਾਣੀ ਮਿਲ ਰਿਹਾ। ਸਾਡੇ ਪਿੰਡਾਂ ਨੂੰ, ਜਿਹੜੇ ਸਾਡੇ ਪਿੰਡ ਨੇ ਉਹਨਾਂ 'ਚ ਪਾਈਪਲਾਈਨ ਪਈ ਹੈ, ਉਹਨਾਂ ਨੂੰ ਪਹਿਲੀ ਵਾਰੀ ਇਹਨਾਂ ਨਹਿਰਾਂ ਦਾ ਪਾਣੀ ਮਿਲ ਰਿਹਾ। ਪਿਛਲੀਆਂ ਸਰਕਾਰਾਂ ਨੇ ਗੌਰ ਨਹੀਂ ਕੀਤਾ। ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਨ ਪੰਜਾਬ ਨੂੰ ਨਹਿਰੀ ਪਾਣੀ ਦੇ ਕੇ, ਤੇ ਹੁਣ ਅਸੀਂ ਆਪਣਾ ਹੱਕ ਮੰਗਦੇ ਹਾਂ। ਜਿੰਨਾ ਹਰਿਆਣੇ ਦਾ ਪਾਣੀ ਸੀ ਉਹ ਵਰਤ ਚੁੱਕਿਆ ਇਸ ਸਾਲ ਦਾ। ਜਦੋਂ ਹੜ੍ਹ ਆਉਂਦੇ ਆ ਤਬਾਹੀ ਸਾਡੀ ਹੁੰਦੀ ਹੈ, ਸਾਡੇ ਇਲਾਕੇ ਦੀ ਤਬਾਹੀ ਹੁੰਦੀ ਹੈ। ਉਦੋਂ ਇਹ ਕਹਿੰਦੇ ਗੇਟ ਨਾ ਖੋਲੋ, ਉਦੋਂ ਕਹਿੰਦੇ ਪਾਣੀ ਨਾ ਛੱਡੋ, ਤੇ ਜਦੋਂ ਹੁਣ ਅੱਜ ਖੇਤੀ ਵੇਲੇ ਸਾਨੂੰ ਪਾਣੀ ਦੀ ਲੋੜ ਹੈ ਉਦੋਂ ਕਹਿੰਦੇ ਨਹੀਂ ਸਾਨੂੰ ਪਾਣੀ ਛੱਡ ਦਿਓ। ਇਹ ਤਾਂ ਹੈ ਨਹੀਂ। ਇਸ ਕਰਕੇ ਸਰਕਾਰ ਆਪਣਾ ਧਰਮ ਨਿਭਾ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਧਰਮ ਨਿਭਾ ਰਹੇ, ਸਾਡੇ ਸਾਰੇ aam admi party ਦੇ ਸਿਪਾਹੀ ਅਸੀਂ ਇੱਥੇ ਪਹਿਰਾ ਦੇਵਾਂਗੇ। ਸਾਡੇ ਮਾਨਯੋਗ ਸਾਡੇ ਨੇਤਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹ ਖੁਦ ਇੱਥੇ ਪਹੁੰਚ ਰਹੇ ਨੇ, ਉਹ ਵੀ ਪਹੁੰਚਣਗੇ ਤੇ ਅਸੀਂ ਸਾਰੇ ਇੱਥੇ ਬੈਠ ਕੇ ਕੰਟਰੋਲ ਰੂਮ ਦੀ ਚਾਬੀ ਲੋਕਲ ਪ੍ਰਸ਼ਾਸਨ ਤੋਂ ਜਿਹੜੀ ਹੈ ਪੁਲਿਸ ਨੇ ਲੈ ਲਈ ਹੈ। ਇੱਕ ਵੀ ਬੂੰਦ ਐਕਸਟਰਾ ਪਾਣੀ ਅਸੀਂ ਹਰਿਆਣੇ ਨੂੰ ਜਾਣ ਨਹੀਂ ਦੇਵਾਂਗੇ।
ਨਾਇਬ ਸਿੰਘ ਸੈਣੀ ਦਾ ਸਰ ਬਿਆਨ ਆਇਆ ਜੀ, ਉਹ ਕਹਿੰਦੇ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ ਡਿਸਪਿਊਟ ਕੋਈ ਨਹੀਂ ਹੈ, ਸਾਨੂੰ ਦੋ ਮਹੀਨੇ ਲਈ ਪਾਣੀ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪਾਣੀ ਦੀ ਲੋੜ ਆਈ
ਨਹੀਂ, ਜਦੋਂ ਤੁਸੀਂ ਮੈਨੂੰ ਚਾਹਨਾ ਸਾਹਿਬ, ਜਦੋਂ ਅਸੀਂ ਮੈਂ ਉਦੋਂ ਇਰੀਗੇਸ਼ਨ ਮਿਨਿਸਟਰ ਸੀ, ਜਦੋਂ ਦੋ ਹਜ਼ਾਰ ਤੇਈ 'ਚ ਫਲੱਡ ਆਏ, ਜਦੋਂ ਉਦੋਂ ਸਾਡੇ ਹੜ੍ਹ ਆਏ ਸਾਡੇ ਇਲਾਕੇ 'ਚ, ਉਦੋਂ ਅਸੀਂ ਬਹੁਤ ਇਹਨਾਂ ਦੀਆਂ ਮਿੰਨਤਾਂ ਕੀਤੀਆਂ, ਕਿਸੇ ਨੇ ਇੱਕ ਬੂੰਦ ਨਹੀਂ ਪਾਣੀ ਲਿਆ।
ਜੀ।
ਉਦੋਂ ਕਿਉਂ ਨਹੀਂ ਅਸੀਂ ਕਿਹਾ ਸੀ ਲੈ ਲਓ, ਸਾਡਾ ਇੱਥੇ ਸਾਡਾ ਇਲਾਕਾ ਤਬਾਹ ਹੋ ਗਿਆ, ਸਾਡੇ ਪਿੰਡਾਂ ਦੀਆਂ ਸੜਕਾਂ, ਸਾਡੀਆਂ ਫਸਲਾਂ, ਸਾਡੇ ਸਕੂਲ, ਸਾਡੇ ਖੇਤ ਤਬਾਹ ਹੋਏ। ਉਦੋਂ ਤਾਂ ਇਹਨਾਂ ਨੂੰ ਕੁਛ ਨਹੀਂ ਦਿਸਦਾ ਸੀ। ਅੱਜ ਸਾਨੂੰ ਵੀ ਪਾਣੀ ਦੀ ਲੋੜ ਹੈ, ਪੰਜਾਬ ਦੇ ਕੋਲ ਪਾਣੀ ਹੈ ਹੀ ਨਹੀਂ। ਤੁਸੀਂ ਸਭ ਜਾਣਦੇ ਹੋ ਨੱਬੇ ਸਾਡੇ ਨੱਬੇ ਪਰਸੈਂਟ ਬਲਾਕ ਸਾਡੇ ਉਹ ਇਸ ਵਕਤ ਜਿਹੜੇ ਹੈ ਉਹ ਡਾਰਕ ਜ਼ੋਨ ਦੇ ਵਿੱਚ ਹੈ। ਤੁਹਾਨੂੰ ਪਤਾ ਤੁਹਾਡੇ ਸਾਨੂੰ ਤੁਸੀਂ ਆਪ ਤੁਸੀਂ ਉਸ ਇਲਾਕੇ ਤੋਂ ਚੰਗਰ ਦੇ ਕਿੰਨੇ ਪਿੰਡ ਸਾਡੇ ਆਹ ਜਿਹੜੇ ਪਿੰਡ ਹੈ ਉੱਤੇ ਜਿੱਥੇ ਆਪਾਂ ਖੜੇ ਆ, ਭਬੌਰ ਸਾਹਿਬ, ਸਵਾਮੀਪੁਰ ਬਾਗ, ਇਹ ਸਾਰੇ ਖੇਤੀ ਤੋਂ ਵਾਂਝੇ ਆ, ਪਾਣੀ ਨਹੀਂ ਆ ਰਿਹਾ ਉੱਥੇ। ਜਿਹੜੇ ਆਹ ਤੁਹਾਨੂੰ ਪਿੰਡ ਨਜ਼ਰ ਆ ਰਹੇ, ਰਾਏਪੁਰ ਪੱਟੀ, ਡੁਕਲੀ, ਨਿੱਕੂ ਨੰਗਲ, ਇੱਥੇ ਪਾਣੀ ਪਹਿਲੀ ਹੁਣ ਪਾਈਪਲਾਈਨਾਂ ਪਾ ਰਹੇ ਹਾਂ ਅਸੀਂ। ਚੰਗਰ ਦੇ ਪਿੰਡਾਂ 'ਚ ਹੁਣ ਪਾਈਪਲਾਈਨਾਂ ਪਾ ਰਹੇ ਹਾਂ। ਜਿਹੜੇ ਆ ਪਿੰਡ ਆ ਥਲੂ, ਡੜੋਲੀ, ਗੰਭੀਰਪੁਰ, ਇੱਥੇ ਪਾਈਪਲਾਈਨਾਂ ਪਾ ਰਹੇ ਹਾਂ। ਇੰਨੇ ਸਾਲਾਂ ਬਾਅਦ ਪਹਿਲੀ ਵਾਰੀ ਖੇਤੀ ਨੂੰ ਜਿਹੜਾ ਹੈ ਜਿਹੜਾ ਨਹਿਰੀ ਪਾਣੀ ਮਿਲ ਰਿਹਾ।
ਤੇ ਉਸ ਦੇ ਉੱਤੇ ਹੁਣ ਇਹਨਾਂ ਨੂੰ ਤਕਲੀਫ ਹੈ। ਕੱਲ ਰਾਤੀ ਬੀਬੀਐਮਬੀ ਨੇ, ਕੇਂਦਰ ਸ਼ਾਸਿਤ ਬੀਜੇਪੀ ਸਰਕਾਰ ਨੇ, ਹਰਿਆਣਾ ਸ਼ਾਸਿਤ ਬੀਜੇਪੀ ਸਰਕਾਰ, ਰਾਜਸਥਾਨ ਸ਼ਾਸਿਤ ਬੀਜੇਪੀ ਸਰਕਾਰ ਨੇ ਪੰਜਾਬ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ। ਕਿਵੇਂ ਪੰਜਾਬ ਦਾ ਜਿਹੜਾ ਪਾਣੀਆਂ ਦਾ ਹੱਕ ਹੈ, ਪਚਾਸੀ ਸੌ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਇਲੀਗਲ ਤਰੀਕੇ ਦੇ ਨਾਲ ਦੇਣ ਦਾ ਜਿਹੜਾ ਹੈ ਫੈਸਲਾ ਕੀਤਾ।
ਓ ਯਾਰ,
ਇਸ ਫੈਸਲੇ ਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ aam admi party ਦਾ ਹਰ ਇੱਕ ਸਿਪਾਹੀ ਇਸ ਫੈਸਲੇ ਦੇ ਖਿਲਾਫ ਖੜਾ ਤੇ ਅਸੀਂ ਆਪ ਇੱਥੇ ਮੌਕੇ ਤੇ ਪਹੁੰਚੇ। ਇਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਧਰਨੇ ਲੱਗੇ ਆ। aam admi party ਦਾ ਹਰ ਇੱਕ ਸਿਪਾਹੀ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੀ ਇੱਕ ਵੀ ਬੂੰਦ, ਇੱਕ ਵੀ ਡ੍ਰੌਪ ਆਫ ਵਾਟਰ ਜਿਹੜਾ ਹੈ ਇਲੀਗਲ ਤਰੀਕੇ ਨਾਲ ਹਰਿਆਣਾ ਨਹੀਂ ਲੈ ਕੇ ਜਾ ਸਕਦਾ। ਅਸੀਂ ਮੌਕੇ ਦੇ ਉੱਤੇ ਇਸ ਵਕਤ ਨੰਗਲ ਡੈਮ ਤੇ ਖੜੇ ਹਾਂ। ਮੇਰੇ ਪਿੱਛੇ ਬਿਲਕੁਲ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ ਹੈ। ਇੱਥੋਂ ਭਾਵੇਂ ਰਾਤ ਨੂੰ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ, ਪਰ ਇੱਥੋਂ ਅਸੀਂ ਕੰਟਰੋਲ ਰੂਮ ਦਾ ਜਿਹੜਾ ਹੈ ਪੂਰਾ ਕੰਟਰੋਲ ਲੈ ਲਿਆ ਤੇ ਇੱਕ ਵੀ ਬੂੰਦ ਜੋ ਐਕਸਟਰਾ ਪਾਣੀ ਹੈ ਉਹ ਹਰਿਆਣੇ ਨੂੰ ਬਿਲਕੁਲ ਜਾਣ ਨਹੀਂ ਦਿੱਤੀ ਜਾਊਗੀ। ਸਖਤ ਹਦਾਇਤਾਂ ਇੱਥੇ ਐਕਸੀਅਨ ਬੀਬੀਐਮਬੀ ਦੇ ਐਕਸੀਅਨ, ਐਸਡੀਓ ਤੇ ਜੇਈ ਨੂੰ ਦੇ ਦਿੱਤੀਆਂ ਗਈਆਂ। ਪੂਰਾ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ ਜਿੱਥੋਂ ਵਾਟਰ ਰੈਗੂਲੇਟ ਹੁੰਦਾ, ਉਸ ਕਮਰੇ ਦੀ ਚਾਬੀ ਜਿਹੜੀ ਆ ਲੈ ਲਈ ਗਈ ਹੈ। ਇਹ ਪੰਜਾਬ ਦਾ ਇਹ ਮੁੱਦਾ ਇਹ ਹੈ ਕਿ ਪੰਜਾਬ ਦੇ ਪਾਣੀ ਜਿਹੜੀ ਹੈ ਸਾਡੀ ਲਾਈਫ ਲਾਈਨ ਹੈ, ਸਾਡੀ ਆਕਸੀਜਨ ਹੈ। ਪੰਜਾਬ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ। ਸਾਡੇ ਕੋਲ ਜਿਹੜੀ ਸਾਡੀ ਇਕਨੋਮੀ ਹੈ ਉਹ ਟੋਟਲੀ ਐਗਰੀਕਲਚਰ ਤੇ ਬੇਸ ਹੈ। ਜੇ ਸਾਡੇ ਖੇਤ ਪਾਣੀ ਤੋਂ ਵਾਂਝੇ ਹੋ ਗਏ ਤਾਂ ਪੰਜਾਬ ਖਤਮ ਹੋ ਜਾਊਗਾ। ਅਸੀਂ ਆਪਣੀ ਸਰਵਾਈਵਲ, ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਪਹਿਲੀ ਵਾਰੀ ਕਿਸੇ ਸਰਕਾਰ ਨੇ ਇਰੀਗੇਸ਼ਨ 'ਚ, ਮੈਂ ਅਗਰ ਅੱਜ ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ ਤੋਂ ਨਹਿਰਾਂ ਜਾਂਦੀਆਂ, ਪਰ ਸਾਡੇ ਇਹੀ ਪਿੰਡ, ਜਿਹੜੇ ਪਿੰਡ ਤੁਹਾਨੂੰ ਪਿੱਛੇ ਪਹਾੜਾਂ ਤੇ ਦਿਖਾਈ ਦੇ ਰਹੇ ਹੈ, ਇਹ ਪਿੰਡ ਪਾਣੀ ਤੋਂ ਵਾਂਝੇ ਰਹੇ ਪਿਛਲੇ ਪੰਜਾਹ, ਸੱਠ, ਸੱਤਰ ਸਾਲਾਂ ਤੋਂ। ਅੱਜ ਇਹਨਾਂ ਪਿੰਡਾਂ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ, ਸਾਡੇ ਚੰਗਰ ਇਲਾਕੇ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ। ਦਸ ਹਜ਼ਾਰ ਕਿੱਲੇ ਨੂੰ ਪਾਣੀ ਮਿਲ ਰਿਹਾ। ਸਾਡੇ ਪਿੰਡਾਂ ਨੂੰ, ਜਿਹੜੇ ਸਾਡੇ ਪਿੰਡ ਨੇ ਉਹਨਾਂ 'ਚ ਪਾਈਪਲਾਈਨ ਪਈ ਹੈ, ਉਹਨਾਂ ਨੂੰ ਪਹਿਲੀ ਵਾਰੀ ਇਹਨਾਂ ਨਹਿਰਾਂ ਦਾ ਪਾਣੀ ਮਿਲ ਰਿਹਾ। ਪਿਛਲੀਆਂ ਸਰਕਾਰਾਂ ਨੇ ਗੌਰ ਨਹੀਂ ਕੀਤਾ। ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਹਨੇ ਪੰਜਾਬ ਨੂੰ ਨਹਿਰੀ ਪਾਣੀ ਦੇ ਕੇ, ਤੇ ਹੁਣ ਅਸੀਂ ਆਪਣਾ ਹੱਕ ਮੰਗਦੇ ਹਾਂ। ਜਿੰਨਾ ਹਰਿਆਣੇ ਦਾ ਪਾਣੀ ਸੀ ਉਹ ਵਰਤ ਚੁੱਕਿਆ ਇਸ ਸਾਲ ਦਾ। ਜਦੋਂ ਹੜ੍ਹ ਆਉਂਦੇ ਆ ਤਬਾਹੀ ਸਾਡੀ ਹੁੰਦੀ ਹੈ, ਸਾਡੇ ਇਲਾਕੇ ਦੀ ਤਬਾਹੀ ਹੁੰਦੀ ਹੈ। ਉਦੋਂ ਇਹ ਕਹਿੰਦੇ ਗੇਟ ਨਾ ਖੋਲੋ, ਉਦੋਂ ਕਹਿੰਦੇ ਪਾਣੀ ਨਾ ਛੱਡੋ, ਤੇ ਜਦੋਂ ਹੁਣ ਅੱਜ ਖੇਤੀ ਵੇਲੇ ਸਾਨੂੰ ਪਾਣੀ ਦੀ ਲੋੜ ਹੈ ਉਦੋਂ ਕਹਿੰਦੇ ਨਹੀਂ ਸਾਨੂੰ ਪਾਣੀ ਛੱਡ ਦਿਓ। ਇਹ ਤਾਂ ਹੈ ਨਹੀਂ। ਇਸ ਕਰਕੇ ਸਰਕਾਰ ਆਪਣਾ ਧਰਮ ਨਿਭਾ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਧਰਮ ਨਿਭਾ ਰਹੇ। ਸਾਡੇ ਸਾਰੇ aam admi party ਦੇ ਸਿਪਾਹੀ ਅਸੀਂ ਇੱਥੇ ਪਹਿਰਾ ਦੇਵਾਂਗੇ। ਸਾਡੇ ਮਾਨਯੋਗ ਸਾਡੇ ਨੇਤਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹ ਖੁਦ ਇੱਥੇ ਪਹੁੰਚ ਰਹੇ ਨੇ, ਉਹ ਵੀ ਪਹੁੰਚਣਗੇ ਤੇ ਅਸੀਂ ਸਾਰੇ ਇੱਥੇ ਬੈਠ ਕੇ ਕੰਟਰੋਲ ਰੂਮ ਦੀ ਚਾਬੀ ਲੋਕਲ ਪ੍ਰਸ਼ਾਸਨ ਤੋਂ ਜਿਹੜੀ ਹੈ ਪੁਲਿਸ ਨੇ ਲੈ ਲਈ ਹੈ। ਇੱਕ ਵੀ ਬੂੰਦ ਐਕਸਟਰਾ ਪਾਣੀ ਅਸੀਂ ਹਰਿਆਣੇ ਨੂੰ ਜਾਣ ਨਹੀਂ ਦੇਵਾਂਗੇ।
ਨਾਇਬ ਸਿੰਘ ਸੈਣੀ ਦਾ ਸਰ ਬਿਆਨ ਆਇਆ ਜੀ, ਉਹ ਕਹਿੰਦੇ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ ਡਿਸਪਿਊਟ ਕੋਈ ਨਹੀਂ ਹੈ, ਸਾਨੂੰ ਦੋ ਮਹੀਨੇ ਲਈ ਪਾਣੀ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪਾਣੀ ਦੀ ਲੋੜ ਆਈ।
ਨਹੀਂ, ਜਦੋਂ ਤੁਸੀਂ ਮੈਨੂੰ ਚਾਹਨਾ ਸਾਹਿਬ, ਜਦੋਂ ਅਸੀਂ ਮੈਂ ਉਦੋਂ ਇਰੀਗੇਸ਼ਨ ਮਿਨਿਸਟਰ ਸੀ, ਜਦੋਂ ਦੋ ਹਜ਼ਾਰ ਤੇਈ 'ਚ ਫਲੱਡ ਆਏ, ਜਦੋਂ ਉਦੋਂ ਸਾਡੇ ਹੜ੍ਹ ਆਏ ਸਾਡੇ ਇਲਾਕੇ 'ਚ, ਉਦੋਂ ਅਸੀਂ ਬਹੁਤ ਇਹਨਾਂ ਦੀਆਂ ਮਿੰਨਤਾਂ ਕੀਤੀਆਂ, ਕਿਸੇ ਨੇ ਇੱਕ ਬੂੰਦ ਨਹੀਂ ਪਾਣੀ ਲਿਆ। ਉਦੋਂ ਕਿਉਂ ਨਹੀਂ ਅਸੀਂ ਕਿਹਾ ਸੀ ਲੈ ਲਓ, ਸਾਡਾ ਇੱਥੇ ਸਾਡਾ ਇਲਾਕਾ ਤਬਾਹ ਹੋ ਗਿਆ, ਸਾਡੇ ਪਿੰਡਾਂ ਦੀਆਂ ਸੜਕਾਂ, ਸਾਡੀਆਂ ਫਸਲਾਂ, ਸਾਡੇ ਸਕੂਲ, ਸਾਡੇ ਖੇਤ ਤਬਾਹ ਹੋਏ, ਉਦੋਂ ਤਾਂ ਇਹਨਾਂ ਨੂੰ ਕੁਛ ਨਹੀਂ ਦਿਸਦਾ ਸੀ। ਅੱਜ ਸਾਨੂੰ ਵੀ ਪਾਣੀ ਦੀ ਲੋੜ ਹੈ, ਪੰਜਾਬ ਦੇ ਕੋਲ ਪਾਣੀ ਹੈ ਹੀ ਨਹੀਂ। ਤੁਸੀਂ ਸਭ ਜਾਣਦੇ ਹੋ ਨੱਬੇ ਸਾਡੇ ਨੱਬੇ ਪਰਸੈਂਟ ਬਲਾਕ ਸਾਡੇ ਉਹ ਇਸ ਵਕਤ ਜਿਹੜੇ ਹੈ ਉਹ ਡਾਰਕ ਜ਼ੋਨ ਦੇ ਵਿੱਚ ਹੈ। ਤੁਹਾਨੂੰ ਪਤਾ ਤੁਹਾਡੇ ਸਾਨੂੰ ਤੁਸੀਂ ਆਪ ਤੁਸੀਂ ਉਸ ਇਲਾਕੇ ਤੋਂ, ਚੰਗਰ ਦੇ ਕਿੰਨੇ ਪਿੰਡ ਸਾਡੇ ਆਹ ਜਿਹੜੇ ਪਿੰਡ ਹੈ ਉੱਤੇ ਜਿੱਥੇ ਆਪਾਂ ਖੜੇ ਆ, ਭਬੌਰ ਸਾਹਿਬ, ਸਵਾਮੀਪੁਰ ਬਾਗ, ਇਹ ਸਾਰੇ ਖੇਤੀ ਤੋਂ ਵਾਂਝੇ ਆ, ਪਾਣੀ ਨਹੀਂ ਆ ਰਿਹਾ ਉੱਥੇ। ਜਿਹੜੇ ਆਹ ਤੁਹਾਨੂੰ ਪਿੰਡ ਨਜ਼ਰ ਆ ਰਹੇ, ਰਾਏਪੁਰ ਪੱਟੀ, ਡੁਕਲੀ, ਨਿੱਕੂ ਨੰਗਲ, ਇੱਥੇ ਪਾਣੀ ਪਹਿਲੀ ਹੁਣ ਪਾਈਪਲਾਈਨਾਂ ਪਾ ਰਹੇ ਹਾਂ ਅਸੀਂ। ਚੰਗਰ ਦੇ ਪਿੰਡਾਂ 'ਚ ਹੁਣ ਪਾਈਪਲਾਈਨਾਂ ਪਾ ਰਹੇ ਹਾਂ। ਜਿਹੜੇ ਆ ਪਿੰਡ ਆ ਥਲੂ, ਡੜੋਲੀ, ਗੰਭੀਰਪੁਰ, ਇੱਥੇ ਪਾਈਪਲਾਈਨਾਂ ਪਾ ਰਹੇ ਹਾਂ। ਇੰਨੇ ਸਾਲਾਂ ਬਾਅਦ ਪਹਿਲੀ ਵਾਰੀ ਖੇਤੀ ਨੂੰ ਜਿਹੜਾ ਹੈ ਜਿਹੜਾ ਨਹਿਰੀ ਪਾਣੀ ਮਿਲ ਰਿਹਾ, ਤੇ ਉਸ ਦੇ ਉੱਤੇ ਹੁਣ ਇਹਨਾਂ ਨੂੰ ਤਕਲੀਫ ਹੈ।